ਯਾਰ, ਇਹਨਾਂ ਦੇ ਘਰਾਂ 'ਚ ਜਾਂਦੇ ਇਹਨਾਂ ਦਾ।
ਮੇਰਾ ਨਾਮ ਹਰਜਿੰਦਰ ਕੁਮਾਰ ਜੀ, ਸਾਬਕਾ ਪੰਚ ਗ੍ਰਾਮ ਪੰਚਾਇਤ ਚੇਤਾ ਦੇ ਰਹਿਣ ਵਾਲਾ ਜੀ ਮੈਂ।
ਤੁਹਾਡਾ
ਇਹ ਤਕਰੀਬਨ ਜੀ ਇੱਥੇ ਸੌ ਡੇਢ ਸੌ ਕਿੱਲੇ ਦਾ ਨੁਕਸਾਨ ਹੋਇਆ। ਦੇਖ ਲਓ ਵੀ ਪਾਣੀ ਪਾਣੀ ਆ ਜੀ ਚਾਰ ਚੁਫੇਰੇ। ਸਾਡੇ ਤਾਂ ਘਰ ਦਾ ਵੀ ਬਹੁਤ ਨੁਕਸਾਨ ਆ। ਦੇਖੋ ਜੀ ਕਿੱਦਾਂ ਪਾਣੀ ਦੇ ਗੱਭੇ ਆ, ਇਕੱਲਾ ਘਰ ਆ, ਬਹੁਤ ਨੁਕਸਾਨ ਹੁੰਦਾ ਜੀ। ਹਰ ਹਰ ਸਾਲ ਇਹੀ ਹਾਲ ਆ ਜੀ। ਕੋਈ ਪ੍ਰਸ਼ਾਸਨ ਨਹੀਂ ਇੱਥੇ ਸੁਣਦਾ ਜੀ, ਨਾ ਕੋਈ ਆਉਂਦਾ ਨਾ ਕੋਈ ਦੇਖਦਾ ਇੱਥੇ।
ਕੋਈ ਅਧਿਕਾਰੀ ਆਇਆ?
ਕੋਈ ਅਧਿਕਾਰੀ ਨਹੀਂ ਪਹੁੰਚਾ ਜੀ ਹਜੇ ਤੱਕ। ਹਾਂਜੀ।
ਇਹ ਕਦੋਂ ਤੋਂ?
ਇਹ ਪਾਣੀ ਜੀ ਰਾਤ ਤਕਰੀਬਨ ਢਾਈ ਕੁ ਵਜੇ ਆਇਆ ਜੀ। ਹਾਂਜੀ, ਕੋਈ ਘਟਣ ਦੀ ਉਮੀਦ ਨਹੀਂ ਜੀ। ਇਹ ਪਜੌੜੇ ਵਾਲਾ ਚੋ ਉਤਰੂਗਾ ਫੇਰ ਜਾ ਕੇ ਕਿਤੇ ਜੀ ਕੱਲ ਪਰਸੋਂ ਤੱਕ ਪਾਣੀ ਉਤਰੂਗਾ। ਜੇ ਉਤਰ ਵੀ ਗਿਆ ਤਾਂ ਕੋਈ ਵੀ ਇਹਦਾ ਮਤਲਬ ਦੂਆ ਨੁਕਸਾਨ ਹੀ ਨੁਕਸਾਨ ਹੈ ਜੀ। ਕੋਈ ਝੋਨਾ ਬਚਣਾ ਨਹੀਂ ਹੈ ਕਿਸੇ ਪਾਸੇ ਵੀ, ਕਿਉਂਕਿ ਪਾਣਾ ਆ ਦੇਖੋ ਅ, ਗਾਰੇ ਵਾਲਾ ਸਾਰਾ ਪਾਣੀ ਆ, ਇਹ ਝੋਨੇ ਤੇ ਜੰਮ ਜਾਣਾ ਸਾਰਾ ਗਾ- ਸਾਰਾ ਝੋਨਾ ਖਰਾਬ ਹੋ ਜਾਣਾ ਤਕਰੀਬਨ ਜਿੰਨਾ ਵੀ ਆਏਗਾ ਜੀ। ਉਹਨਾਂ ਦਾ ਚਾਰਾ ਵੀ ਸਾਡੇ ਤੋਂ ਨਹੀਂ ਬਚਿਆ ਜੀ ਕੋਈ ਵੀ, ਐਨ ਪੱਠੇ ਸਭ ਗਲ ਗਏ ਜੀ ਸਾਰੇ, ਕੋਈ ਪੱਠਾ ਨਹੀਂ, ਕੋਈ ਕੁਛ ਨਹੀਂ। ਪਹਿਲਾਂ ਹੀ ਪਾਣੀ, ਦੂਸਰੀ ਵਾਰੀ ਪਾਣੀ ਆ ਗਿਆ ਜੀ ਇਹ। ਹਾਂਜੀ, ਹੁਣ ਸਰਕਾਰ ਕੋਲ ਇਹੀ ਮੰਗ ਕਰਦੇ ਆਣ ਸਾਡਾ ਜੀ ਇਹ ਪਟਵਾਰੀ ਸਾਡਾ ਏਰੀਆ ਲਿਖ ਕੇ ਲਿਜਾਣ, ਸਾਨੂੰ ਸਰਕਾਰ ਵੱਲੋਂ ਕੋਈ ਮਦਦ ਮਿਲੇ, ਕੋਈ ਪੱਠਿਆਂ ਦੀ ਮਦਦ ਮਿਲੇ, ਹਰੇ ਦੀ ਮਦਦ ਮਿਲੇ ਜੀ। ਨਹੀਂ ਇੰਨਾ ਖਰਚਾ ਹੋਇਆ ਝੋਨੇ ਦੇ ਕੋ ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਹਾਂਜੀ।
ਹਾਂਜੀ, ਜਿਵੇਂ ਕਿ ਤੁਸੀਂ ਪੁੱਛ ਰਹੇ ਹੋ ਸਾਡੇ ਚੇਤੇ 'ਚ ਪਾਣੀ ਦੀ ਗੱਲ, ਪਾਣੀ ਸਰ ਰਾਤ ਨੂੰ ਕੋਈ ਦਸ ਗਿਆਰਾਂ ਵਜੇ ਤੋਂ ਬਾਅਦ ਆਇਆ ਜੀ, ਜਿਹੜਾ ਕਿ ਕਾਫੀ ਤੇਜ਼ੀ ਤੇ ਕਾਫੀ ਬਹਾਅ ਦੇ ਨਾਲ ਰਾਤ ਨੂੰ ਗਿਆਰਾਂ ਬਾਰਾਂ ਵਜੇ ਪਾਣੀ ਜਦੋਂ ਆਇਆ ਤਾਂ ਕਈ ਲੋਕਾਂ ਨੂੰ ਤਾਂ ਦਿਨੇ ਸਵੇਰੇ ਹੀ ਪਤਾ ਲੱਗਾ ਜੀ। ਇਹ ਸਾਡੇ ਜੀ ਇੱਕ ਕੋਲ ਦੀ ਲੰਘਦੀ ਕਾਲੀ ਬੇਈਂ ਕਹਿੰਦੇ ਆਪਾਂ ਉਹਨੂੰ, ਉਹਦੇ ਵਿੱਚ ਦੋ ਚੋਅ ਪੈਂਦੇ ਆ ਜੀ। ਇੱਕ ਢਾਡੇ ਠਵਾਣੇ ਵਾਲਾ ਜੀ, ਉਹ ਕੋਟਲਾ ਦੇ ਕੋਲੋਂ ਪੈਂਦਾ ਜੀ, ਤਾਂ ਜਿਹੜਾ ਦੂਸਰਾ ਚੋਅ ਪੈਂਦਾ ਉਹ ਸਾਡਾ ਪੈਂਦਾ ਹੈਗਾ ਜੀ ਅਹ ਪੰਜੌੜੇ ਪਿੰਡ ਤੋਂ। ਉਹ ਦੋਨਾਂ ਚੋਆਂ ਦਾ ਜਿੱਦਾਂ ਦੋਨੇ ਚੋਅ ਚੜ੍ਹ ਕੇ ਆਏ ਤਾਂ ਬੇਈਂ ਤਾਂ ਪਹਿਲਾਂ ਹੀ ਫੁੱਲ ਸੀਗੀ ਜੀ, ਔਰ ਬੇਈਂ ਦੇ ਫੁੱਲ ਹੋਣ ਕਰਕੇ ਬੇਈਂ ਦੇ ਨਾਲ ਨਾਲ ਬੰਨ ਬਿਲਕੁਲ ਹੈ ਨਹੀਂ, ਜਿਹੜਾ ਕਿ ਬੰਨ ਨਾ ਹੋਣ ਕਾਰਨ ਜੀ ਔਰ ਬੇਈਂ ਦੀ ਸਫਾਈ ਨਾ ਹੋਣ ਕਾਰਨ ਸਾਡੇ ਪਿੰਡ ਚੇਤਾ ਨੂੰ ਮਾਰ ਕਰਦਾ ਜੀ। ਔਰ ਚੇਤਾ ਪਿੰਡ ਗਰੀਬ ਲੋਕ ਔਰ ਇੰਨੇ ਕੇ ਪਾਣੀ ਦੀ ਚਪੇਟ ਚ ਆਏ ਆ ਜਿਹੜੇ ਕਿ ਕਾਫੀ ਹੱਦ ਤੱਕ ਘਬਰਾਏ ਹੋਏ ਨੇ, ਔਰ ਜਿਹਦੇ ਨਾਲ ਨਾਲ ਸਕੂਲੀ ਬੱਚਿਆਂ ਦਾ ਜਿਹੜਾ ਕਿ ਇੰਨਾ ਕਿ ਨੁਕਸਾਨ ਹੈ, ਉਹਨਾਂ ਦੇ ਪੇਰੈਂਟਸ ਇੰਨੇ ਪਰੇਸ਼ਾਨ ਨੇ। ਸੋ ਮੈਂ ਇਹਨਾਂ ਚੀਜ਼ਾਂ ਨੂੰ ਸਮਝਦਾ ਹੋਇਆ ਨਾਲ ਨਾਲ ਇਹ ਕਹਿਣਾ ਚਾਹਨਾ ਕਿ ਘੱਟ ਤੋਂ ਘੱਟ ਪੰਜਾਹ ਤੋਂ ਸੱਠ ਖੇਤ ਜ਼ਮੀਨ ਦੇ ਕਿੱਲੇ ਜਿਨ੍ਹਾਂ ਨੂੰ ਆਪਾਂ ਕਹਿ ਲੈਂਦੇ ਆ, ਉਹ ਅਹ, ਕਿਹੜੇ ਜਿਹੜਾ ਕਿ ਪਾਣੀ ਦੀ ਚਪੇਟ ਚ ਆਏ ਹੋਏ ਆ। ਦੋ ਦੋ ਢਾਈ ਢਾਈ ਫੁੱਟ ਪਾਣੀ ਚੇਤਾ ਤੋਂ ਕਟਾਰੀਆਂ ਰੋਡ ਤੇ ਚੱਲਿਆ, ਜਿਹੜਾ ਕਿ ਚੇਤੇ ਤੋਂ ਕਟਾਰੀਆਂ ਨੂੰ ਜਾ ਰਿਹਾ। ਔਰ ਇਸੇ ਤਰੀਕੇ ਦੇ ਨਾਲ ਪਿੰਡ ਤੋਂ ਬਾਹਰ ਸਾਡੇ ਇੱਕ ਨੰਗਲੀਆਂ ਦਾ ਡੇਰਾ ਪੈਂਦਾ ਜੀ, ਉਸ ਰੋਡ ਤੇ ਬਾਹਰ ਬਸਤੀ ਨੂੰ ਜਾਂਦਾ ਰੋਡ ਜਿਹੜਾ, ਉਹਦੇ ਤੇ ਵੀ ਦੋ ਢਾਈ ਤਿੰਨ ਫੁੱਟ ਤੱਕ ਵੀ ਪਾਣੀ ਚੱਲਿਆ। ਲੋਕ ਬੜੇ ਪਰੇਸ਼ਾਨ ਨੇ ਔਰ ਪਸ਼ੂ ਪਾ ਜਿਹੜਾ ਹੈਗਾ ਆ ਉਹ ਵੀ ਇਸੇ ਤਰੀਕੇ ਦੇ ਨਾਲ ਜਿਵੇਂ ਕਿ ਪੱਠਿਆਂ ਤੋਂ ਬੜੇ ਔਖੇ ਨੇ, ਬੜੇ ਤੰਗ ਨੇ, ਕਿਉਂਕਿ ਜੋ ਵੀ ਪੱਠਾ ਸੀਗਾ ਉਹ ਤਾਂ ਸਾਰਾ ਪਾਣੀ ਦੀ ਚਪੇਟ 'ਚ ਆ ਗਿਆ। ਮਿੱਟੀ ਗਾਰਾ ਔਰ ਜ਼ਹਿਰੀਲੇ ਪਾਣੀਆਂ ਦੇ ਨਾਲ ਕੁਛ ਐਦਾਂ ਦੇ ਵੀ ਹੋ ਗਏ, ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਜਿਹਦੇ ਨਾਲ ਦੋ ਚਾਰ ਛੋਟੇ ਮੋਟੇ ਕਟੜੂ ਬੱਚੜੂ ਜਿਹੜੇ ਆ ਕਹਿ ਸਕਦੇ ਆ ਆਪਾਂ, ਉਹ ਰੁੜ ਵੀ ਗਏ ਆ ਜੀ, ਕਿਉਂਕਿ ਲੋਕਾਂ ਨੂੰ ਸੁੱਤੇ ਪਿਆਂ ਪਤਾ ਹੀ ਨਹੀਂ ਲੱਗਾ ਪਾਣੀ ਦਾ। ਸੋ ਇਸੇ ਦੇ ਨਾਲ ਨਾਲ ਜਿਹੜਾ ਕਿ ਪਸ਼ੂਆਂ ਨੂੰ ਚਾਰਾ ਨਹੀਂ ਮਿਲ ਰਿਹਾ ਔਰ ਜਿਹੜਾ ਗਰੀਬ ਲੋਕ ਆ ਉਹਨਾਂ ਦੇ ਘਰਾਂ ਦੇ ਅੰਦਰ ਪਾਣੀ ਚਲੇ ਗਿਆ, ਜਿਹੜਾ ਕਿ ਘਰਾਂ ਦਾ ਸਮਾਨ ਵੀ ਕੁਝ ਖਰਾਬ ਹੋ ਗਿਆ ਥੋੜਾ ਬਹੁਤਾ ਜਿੱਦਾਂ ਦਾ ਵੀ ਹੈਗਾ। ਸੋ ਇਹਦੇ ਨਾਲ ਨਾਲ ਮੈਂ ਚਾਹੁੰਦਾ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਾਡੀ ਪਿੰਡ ਚੇਤੇ ਵਿੱਚ ਆ ਕੇ ਇਹਦੀ ਜਿਹੜੀ ਸਾਰ ਲਈ ਜਾਵੇ, ਇਹਨੂੰ ਦੇਖਿਆ ਜਾਵੇ, ਇਹਨਾਂ ਲੋਕਾਂ ਦਾ ਹਾਲ ਪੁੱਛਿਆ ਜਾਵੇ, ਇਹਨਾਂ ਲੋਕਾਂ ਦੀ ਜਿਹੜੀ ਸਮੱਸਿਆ ਦਾ ਹੱਲ ਕੱਢਿਆ ਜਾਵੇ, ਜਿਹੜਾ ਕਿ ਪਾਣੀ ਤੋਂ ਇੰਨੇ ਪਰੇਸ਼ਾਨ ਨੇ। ਸੋ ਇਹਦੇ ਨਾਲ ਨਾਲ ਮੈਂ ਚਾਹੁੰਦਾ ਹਾਂ ਕਿ ਜਿਹੜਾ ਸਾਡੇ ਕੋਲ ਦੀ ਲੰਘਦੀ ਕਾਲੀ ਡਰੇਨ, ਉਹਦਾ ਜਿਹੜਾ ਕਿ ਬੰਨ ਦਾ ਕੋਈ ਹਿਸਾਬ ਕਿਤਾਬ ਹੈ ਨਹੀਂ, ਉਹ ਉਹਨੂੰ ਬਣਾਇਆ ਜਾਵੇ, ਉਹਨੂੰ ਦੇਖਿਆ ਜਾਵੇ। ਇਸੇ ਤਰੀਕੇ ਦੇ ਨਾਲ ਮੈਂ ਪ੍ਰਸ਼ਾਸਨ ਨੂੰ ਫੇਰ ਦੁਬਾਰਾ ਬੇਨਤੀ ਕਰਦਾ ਕਿ ਸਾਡੇ ਐਸਡੀਐਮ ਸਾਹਿਬ, ਸਾਡੇ ਜਿਵੇਂ ਕਿ ਲੈ ਲਓ ਡੀਸੀ ਸਾਹਿਬ, ਇਸੇ ਤਰੀਕੇ ਦੇ ਨਾਲ ਸਾਡੇ ਮਾਨਯੋਗ ਸਾਰੇ ਜਿੰਨੇ ਵੀ ਅਫਸਰ ਸਹਿਬਾਨ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਇਹਨਾਂ ਤੱਕ ਗੱਲ ਪਹੁੰਚਾਈ ਜਾਵੇ। ਸਾਡੇ ਚੇ।